ਫਰਖਸ਼ੀਅਰ ਆ ਰਿਹਾ ਉਧਰੋਂ ਮਿਲਣ ਵਾਸਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ। ਜੇਲ੍ਹ ਦਾ ਜਿਹੜਾ ਸੁਪਰਡੈਂਟ ਹੈ, ਜੇਲਰ ਜਿਹੜਾ ਹੈ, ਉਹ ਕਹਿੰਦਾ ਬੰਦਾ ਸਿੰਘ ਫਰਖਸ਼ੀਅਰ ਆ ਰਿਹਾ, ਸਤਿਕਾਰ ਦੇ ਨਾਲ ਸੀਸ ਨੀਵਾਂ ਕਰੀ ਉਹਨੂੰ। ਹੁਣ ਬਾਦਸ਼ਾਹ ਲੱਗਾ ਆਉਣ ਇਸ ਪਾਸੇ ਤੇ ਸੀਸ ਨੀਵਾਂ ਕਰ ਲਓ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੀਸ ਆ, ਜ਼ਾਲਮਾਂ ਦੇ ਸਾਹਮਣੇ ਨਹੀਂ ਕਦੇ ਝੁਕ ਸਕੇਗਾ। ਕੱਟਿਆ ਤੇ ਜਾਏਗਾ, ਵੱਢਿਆ ਤੇ ਜਾਏਗਾ, ਖਤਮ ਹੋ ਸਕਦਾ ਹੈ, ਪਰ ਜ਼ਾਲਮਾਂ ਦੇ ਸਾਹਮਣੇ ਸਿਰ ਝੁਕਾਉਣ ਵਾਸਤੇ ਨਹੀਂ ਬਣਿਆ ਹੈਗਾ ਇਹ। ਇਹ ਜਿਹਨੂੰ ਝੁਕਣਾ ਸੀ ਝੁਕ ਚੁੱਕਾ ਬਸ। ਫਰਖਸ਼ੀਅਰ ਆਇਆ, ਬੜੀ ਬੇਬਾਕੀ ਦੇ ਨਾਲ ਸਾਧ ਸੰਗਤ ਗੁਰੂ ਕੇ ਸਿੱਖ ਨੇ ਗੱਲ ਕੀਤੀ ਤੇ ਫਰਖਸ਼ੀਅਰ ਕਹਿਣ ਲੱਗਾ ਵੀ ਰੱਸੀ ਤਾਂ ਜਲ ਗਈ ਪਰ ਵੱਟ ਨਹੀਂ ਗਿਆ ਅਜੇ ਤੇਰਾ। ਵੀ ਰੱਸੀ ਤਾਂ ਜਲ ਚੁੱਕੀ ਆ ਪਰ ਅਜੇ ਵੀ ਤੇਰੀ ਆਕੜ ਨਹੀਂ ਗਈ, ਤੇਰੇ ਅੰਦਰ ਦਾ ਹੰਕਾਰ ਨਹੀਂ ਗਿਆ। ਇਹ ਫਰਖਸ਼ੀਅਰ ਕਹਿਣ ਲੱਗਾ ਜੀ। ਤੇ ਸਾਧ ਸੰਗਤ ਗੁਰੂ ਦਾ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਆਕੜ ਨਹੀਂ ਹੈਗੀ, ਇਹ ਮੇਰੇ ਗੁਰੂ ਦੀ ਬਖਸ਼ਿਸ਼ ਆ, ਇਹ ਮੇਰੇ ਗੁਰੂ ਦਾ ਮੈਨੂੰ ਦਿੱਤਾ ਹੋਇਆ ਮਾਣ ਆ, ਇਹ ਮੇਰੇ ਗੁਰੂ ਦਾ ਸਤਿਕਾਰ ਮੈਨੂੰ ਦਿੱਤਾ ਹੋਇਆ ਕਿ ਜ਼ੁਲਮ ਦੇ ਸਾਹਮਣੇ ਸਿਰ ਨਹੀਂ ਝੁਕ ਸਕਦਾ ਕਦੇ ਵੀ। ਫਰਖਸ਼ੀਅਰ ਕਹਿਣ ਲੱਗਾ, ਕਹਿੰਦਾ ਬੰਦਾ ਸਿੰਘ ਤੇਰੀ ਮੈਂ ਤਾਕਤ ਦੇ ਚਰਚੇ ਤਾਂ ਬੜੇ ਸੁਣੇ ਆ, ਔਰ ਮੈਂ ਇਹ ਵੀ ਚੰਗੀ ਤਰ੍ਹਾਂ ਜਾਣਦਾ ਵੀ ਸਿੱਖਾਂ ਦਾ ਸਿਰ ਕੋਈ ਝੁਕਾ ਨਹੀਂ ਸਕਿਆ ਤੇ ਨਾ ਕੋਈ ਸ਼ਾਇਦ ਝੁਕਾ ਹੀ ਸਕਦਾ ਹੈ, ਪਰ ਅੱਜ ਕੀ ਗੱਲ ਹੋ ਗਈ ਅੱਜ ਤੈਨੂੰ? ਅੱਜ ਮੇਰੇ ਥੋੜ੍ਹੇ ਜਿਹੇ ਸਿਪਾਹੀ ਜਿਹੜੇ ਹਨ ਉਹ ਬੜੇ ਹੀ ਸਹਿਜ ਦੇ ਨਾਲ ਤੈਨੂੰ ਬੰਦੀ ਬਣਾ ਕਰਕੇ ਲਏ ਆ। ਕੀ ਹੋ ਗਿਆ ਤੇਰੀ ਤਾਕਤ ਨੂੰ ਅੱਜ? ਕਿੱਥੇ ਗਈ ਅੱਜ ਅੰਮ੍ਰਿਤ ਦੀ ਦਾਤ ਤੇਰੀ? ਜਿਸ ਅੰਮ੍ਰਿਤ ਦੀਆਂ ਡੀਂਗਾਂ ਮਾਰਦਾ ਸੀ, ਗੱਲਾਂ ਕਰਦਾ ਸੀ, ਜਿਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰਦਾ ਸੀ, ਜਿਹੜੀ ਬਾਣੀ ਦੀ ਤੂੰ ਗੱਲ ਕਰਦਾ ਸੀ, ਅੱਜ ਕਿੱਥੇ ਗਈ ਤਾਕਤ ਉਹ ਬਾਣੀ ਦੀ ਤੇਰੀ? ਤੇਰੀ ਤਾਕਤ ਨੇ ਤੇ ਸਾਰੇ ਹਿੰਦੁਸਤਾਨ ਨੂੰ ਡਰਾਇਆ ਹੋਇਆ ਸੀ, ਪਰ ਅੱਜ ਥੋੜ੍ਹੇ ਜਿਹੇ ਸਿਪਾਹੀ ਤੈਨੂੰ ਬੰਨ੍ਹ ਕਰਕੇ ਲੈ ਜਾ ਕਰਕੇ। ਸਾਧ ਸੰਗਤ ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗਾ, ਫਰਖਸ਼ੀਅਰ ਗੱਲ ਇਹ ਨਹੀਂ ਵੀ ਤੇਰੇ ਜਰਨੈਲ ਮੈਨੂੰ ਬੰਨ੍ਹ ਕਰਕੇ ਲਏ ਆ, ਤੇਰੇ ਵੱਡੇ ਸੈਨਾਪਤੀ ਗਏ ਮੈਨੂੰ ਫੜ ਕਰਕੇ ਲਏ ਆ। ਅਸਲ ਵਿੱਚ ਜੇ ਮੈਂ ਫੜਿਆ ਗਿਆ ਨਾ, ਜੇ ਅੱਜ ਤੇਰੀ ਜੇਲ੍ਹ ਵਿੱਚ ਬੰਦ ਆ ਤਾਂ ਮੈਂ ਆਪਣੀਆਂ ਗਲਤੀਆਂ ਕਰਕੇ ਬੰਦ ਆ। ਮੇਰੇ ਗੁਰੂ ਦੀ ਤਾਕਤ ਅੱਜ ਵੀ ਓਨਾ ਹੀ ਵਰਤ ਰਹੀ ਆ। ਮੇਰੀਆਂ ਆਪਣੀਆਂ ਗਲਤੀਆਂ ਨੇ, ਮੈਂ ਬੇਵਿਸ਼ਵਾਸੀ ਦਾ ਸ਼ਿਕਾਰ ਹੋ ਗਿਆ ਹਾਂ, ਮੈਂ ਖਾਲਸਾ ਪੰਥ ਦੇ ਵਿੱਚੋਂ ਆਪਣਾ ਵਿਸ਼ਵਾਸ ਗਵਾ ਲਿਆ, ਇਸੇ ਕਰਕੇ ਅੱਜ ਮੇਰੇ ਹਾਲਾਤ ਇਹ ਬਣੇ ਆ, ਨਹੀਂ ਤੇ ਸਤਿਗੁਰੂ ਤਾਂ ਅੱਜ ਵੀ ਮੇਰਾ ਪੂਰਾ ਹੈ। ਕਬੀਰ ਸਾਚਾ ਸਤਿਗੁਰੂ ਕਿਆ ਕਰੇ, ਜਾਂ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਲੱਗ ਗਈ।